ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਬੜੀ ਇੰਟਰਸਟਿੰਗ ਵੀਡੀਓ ਆ, ਐਂਡ ਤੱਕ ਦੇਖਿਓ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਵੈਰੀਕੋਜ਼ ਵੇਨਸ ਬਾਰੇ। ਆਪਣੇ ਸਰੀਰ ਦੇ ਵਿੱਚ ਹੱਦ ਨਾਲੋਂ ਵੱਧ ਨਾੜੀਆਂ ਨੀਲੀਆਂ ਜਾਂ ਕਾਲੀਆਂ ਦਿਖਣ ਲੱਗ ਜਾਣ, ਉਹ ਇੱਕ ਸੀਰੀਅਸ ਪ੍ਰੋਬਲਮ ਹੋ ਸਕਦੀ ਹੈ, ਜਿਸ ਨੂੰ ਵੈਰੀਕੋਜ਼ ਵੇਨਸ ਕਿਹਾ ਜਾਂਦਾ ਹੈ। ਜ਼ਿਆਦਾਤਰ ਇਹ ਹੱਥਾਂ 'ਚ ਔਰ ਜਾਂ ਫਿਰ ਆਪਣੀਆਂ ਲੱਤਾਂ 'ਚ ਜਾਂ ਪਿੰਜਣੀਆਂ 'ਚ ਜਾਂ ਫਿਰ ਆਪਣੇ ਗਿੱਟਿਆਂ 'ਚ ਜਾਂ ਫਿਰ ਪੈਰਾਂ ਦੀਆਂ ਉਂਗਲਾਂ ਦੇ ਵਿੱਚ ਜ਼ਿਆਦਾਤਰ ਪਾਈਆਂ ਜਾਂਦੀਆਂ ਨੇ। ਦਰਅਸਲ ਇਸ ਨੂੰ ਲੋਕ ਸੀਰੀਅਸਲੀ ਨਹੀਂ ਲੈਂਦੇ, ਨਜ਼ਰ ਅੰਦਾਜ਼ ਕਰ ਦਿੰਦੇ ਨੇ, ਹੌਲੀ ਹੌਲੀ ਜਿਹੜੀ ਇਹ ਬਿਮਾਰੀ ਬਣਦੀ ਜਾਂਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹੀ ਡਿਸਕਸ ਕਰਾਂਗੇ, ਵੈਰੀਕੋਜ਼ ਵੇਨਸ ਹੋ ਜਾਣ ਤਾਂ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ। ਥੋੜ੍ਹਾ ਜਿਹਾ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲਾਂ ਬਣਦੀਆਂ ਨੇ ਸਪਾਈਡਰ ਵੇਨਸ, ਉਹ ਇਦਾਂ ਦੀਆਂ ਹੁੰਦੀਆਂ ਨੇ ਜਿਵੇਂ ਪਤਲੀਆਂ ਪਤਲੀਆਂ ਨੀਲੀਆਂ ਔਰ ਕਾਲੀਆਂ। ਔਰ ਉਸ ਤੋਂ ਬਾਅਦ ਫਿਰ ਬਣਦੀਆਂ ਨੇ ਵੈਰੀਕੋਜ਼ ਵੇਨਸ, ਜਦੋਂ ਇਹ ਨਾੜੀਆਂ ਮੋਟੀਆਂ-ਮੋਟੀਆਂ ਆਪਣੇ ਦਿਖਣ ਲੱਗ ਜਾਂਦੀਆਂ ਨੇ। ਬਣਦੀਆਂ ਕਿਉਂ ਨੇ? ਆਪਣੀਆਂ ਪਿੰਜਣੀਆਂ ਦੇ ਵਿੱਚ ਬਲੱਡ ਉੱਪਰੋਂ ਆਉਂਦਾ ਔਰ ਥੱਲੋਂ ਉੱਪਰ ਜਾਂਦਾ। ਇਹੀ ਆਪਣਾ ਸਰਕੂਲੇਸ਼ਨ ਦਾ ਸਿਸਟਮ ਹੈ, ਜਿਸ ਨੂੰ ਆਪਣੇ ਹਾਰਟ ਦੇ ਥਰੂ ਸਾਰੀ ਬਾਡੀ ਸਪਲਾਈ ਜਾਏਗੀ ਔਰ ਹਾਰਟ ਦੇ ਥਰੂ ਹੀ ਆਪਣਾ ਬਲੱਡ ਪੂਰੀ ਬਾਡੀ 'ਚ ਜਾਏਗਾ। ਇੱਥੇ ਆਪਣੇ ਵਾਲਵ ਹੁੰਦੇ ਨੇ, 4 ਤੋਂ 5 ਵਾਲਵ ਹੁੰਦੇ ਨੇ, ਜਿਹੜੇ ਕੰਮ ਕਰਨਾ ਬੰਦ ਕਰ ਦਿੰਦੇ ਨੇ। ਜਿਹੜੇ ਲੋਕ ਜ਼ਿਆਦਾਤਰ ਖੜ੍ਹੇ ਰਹਿੰਦੇ ਨੇ, ਜਿਹੜੇ ਲੋਕ ਜ਼ਿਆਦਾਤਰ ਬੈਠੇ ਰਹਿੰਦੇ ਨੇ, ਜਿਹੜੇ ਲੋਕ ਕਸਰਤ ਨਹੀਂ ਕਰਦੇ, ਜਾਂ ਫਿਰ ਜਿਹੜੇ ਲੋਕ ਮੋਟਾਪੇ ਦਾ ਸ਼ਿਕਾਰ ਨੇ, ਜਾਂ ਫਿਰ ਜਿਨ੍ਹਾਂ ਨੂੰ ਗਠੀਆ ਹੈ, ਜਾਂ ਫਿਰ ਜਿਨ੍ਹਾਂ ਨੂੰ ਸ਼ੂਗਰ ਹੈ, ਜਾਂ ਫਿਰ ਜਿਨ੍ਹਾਂ ਨੂੰ ਥਾਇਰਾਇਡ ਹੈ, ਉਹਨਾਂ ਨੂੰ ਇਹ ਜ਼ਿਆਦਾਤਰ ਸਮੱਸਿਆ ਨਿਕਲ ਕੇ ਆਉਂਦੀ ਹੈ। ਜ਼ਿਆਦਾਤਰ ਇਹ ਔਰਤਾਂ ਦੇ ਵਿੱਚ ਪਾਈ ਜਾਂਦੀ ਹੈ। ਸੋ ਇਸ ਨੂੰ ਠੀਕ ਕਰਨ ਲਈ ਬੜੀਆਂ ਆਸਾਨ ਕਸਰਤਾਂ ਨੇ, ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ। ਤੁਸੀਂ ਇਹ ਕਸਰਤਾਂ 15 ਦਿਨ ਕਰੋਗੇ, ਤੁਹਾਨੂੰ ਬਹੁਤ ਜ਼ਿਆਦਾ ਆਰਾਮ ਮਿਲੇਗਾ। ਵੈਰੀਕੋਜ਼ ਵੇਨਸ ਨੂੰ ਆਪਾਂ ਜੜ੍ਹ ਤੋਂ ਖਤਮ ਨਹੀਂ ਕਰ ਸਕਦੇ, ਪਰ ਕਸਰਤਾਂ ਨਾਲ ਆਪਾਂ ਵੈਰੀਕੋਜ਼ ਵੇਨਸ ਨੂੰ ਉੱਥੇ ਰੋਕ ਸਕਦੇ ਹਾਂ। ਸੋ ਅਗਰ ਤਾਂ ਪਹਿਲਾਂ ਇਹ ਬਣਨਗੀਆਂ ਸਪਾਈਡਰ ਵੇਨਸ, ਤੁਸੀਂ ਇਹ ਫੋਟੋ ਦੇਖੋ, ਇਸ ਨੂੰ ਕਿਹਾ ਜਾਂਦਾ ਸਪਾਈਡਰ ਵੇਨਸ, ਔਰ ਇਹ ਹੋ ਗਈਆਂ ਤੁਹਾਡੀਆਂ ਵੈਰੀਕੋਜ਼ ਵੇਨਸ। ਦਰਅਸਲ ਅਗਰ ਇਸ ਦਾ ਤੁਸੀਂ ਟ੍ਰੀਟਮੈਂਟ ਨਹੀਂ ਕਰਾਉਂਗੇ ਤਾਂ ਐਂਡ ਦੇ ਵਿੱਚ ਫਿਰ ਆਪਣੇ ਕੋਲ ਇੱਕ ਹੀ ਹੱਲ ਰਹਿ ਜਾਂਦਾ, ਜਿਹੜਾ ਹੈ ਆਪਰੇਸ਼ਨ, ਯਾਨੀ ਕਿ ਸਰਜਰੀ ਕਰਾਉਣੀ ਪੈਂਦੀ ਹੈ। ਆਪਰੇਸ਼ਨ ਕਿਸੇ ਹੱਦ ਤੱਕ ਸਕਸੈਸਫੁਲ ਵੀ ਨੇ, ਕਿਸੇ ਹੱਦ ਤੱਕ ਨਹੀਂ ਵੀ ਸਕਸੈਸਫੁਲ, ਪਰ ਕਈ ਵਾਰ ਇਹ ਫਿਰ ਹੋ ਜਾਂਦੇ ਆ ਜੇ ਤੁਸੀਂ ਕਸਰਤਾਂ ਨਹੀਂ ਕਰਦੇ। ਸੋ ਕਿਉਂ ਨਾ ਆਪਾਂ ਇਸ ਬਿਮਾਰੀ ਨੂੰ ਜਦੋਂ ਆਪਾਂ ਨੂੰ ਪਤਾ ਲੱਗ ਜਾਵੇ ਵੀ ਆਪਾਂ ਨੂੰ ਹੋ ਗਿਆ ਹੈ, ਆਪਾਂ ਨੂੰ ਪਹਿਲਾਂ ਹੀ ਇਸ ਨੂੰ ਦੱਬ ਲੈਣਾ ਚਾਹੀਦਾ ਹੈ। ਸੋ ਵੀਡੀਓ ਨੂੰ ਧਿਆਨ ਨਾਲ ਦੇਖਿਓ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ 10 ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਸਾਨੂੰ ਉੱਥੇ ਫੋਲੋ ਕਰੋ ਔਰ ਸਾਡਾ ਫੇਸਬੁੱਕ ਤੇ ਪੇਜ ਹੈ S Hari Singh Saran physiotherapy clinic ਦੇ ਨਾਮ ਤੇ। ਅਗਰ ਤੁਸੀਂ ਸਾਨੂੰ ਪਸੰਦ ਕਰਦੇ ਹੋ ਤਾਂ ਤੁਸੀਂ ਸਾਡੇ ਨਾਲ ਉੱਥੇ ਜੁੜ ਸਕਦੇ ਹੋ ਔਰ ਅਗਰ ਤੁਸੀਂ ਸਾਡੇ YouTube channel ਨੂੰ ਪਸੰਦ ਕਰਦੇ ਹੋ ਤਾਂ ਸਬਸਕ੍ਰਾਈਬ ਵੀ ਕਰ ਸਕਦੇ ਹੋ। ਸੋ ਵੀਡੀਓ ਨੂੰ ਜ਼ਿਆਦਾ ਲੰਬਾ ਨਾ ਕਰੀਏ, ਸਟਾਰਟ ਕਰਦੇ ਹਾਂ ਅੱਜ ਦੀਆਂ ਵੈਰੀਕੋਜ਼ ਵੇਨਸ ਵਾਲੀਆਂ ਕਸਰਤਾਂ।
ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਨੰਬਰ 1 ਐਕਸਰਸਾਈਜ਼ ਕੀ ਹੈ? ਬਟਰਫਲਾਈ। ਕੰਧ ਦੇ ਨਾਲ ਢੋ ਲਾ ਕੇ ਪੈ ਜਾਣਾ, ਦੋਨੋਂ ਪੈਰਾਂ ਨੂੰ ਫੜ ਲੈਣਾ ਐਦਾਂ ਔਰ ਆਪਾਂ ਬਟਰਫਲਾਈ ਕਰਨੀ ਆ। ਔਰ ਬਟਰਫਲਾਈ ਕਰਦੇ ਕਰਦੇ ਤੁਸੀਂ 20 ਤੋਂ 30 ਤੱਕ ਗਿਣਨੇ। 1 2 3 4 5 6 7 8 9 10 11 12 13 14 15 16 17 18 19 20 22 23 24 25 26 27 28 29 30। ਸੋ then relax. ਇਹ ਤੁਸੀਂ 30 ਵਾਰੀ ਕਰਨਾ, then ਆਰਾਮ। ਇਹ ਤੁਸੀਂ 5 ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਨੰਬਰ 1 ਐਕਸਰਸਾਈਜ਼, ਜਿਸ ਨੂੰ ਬਟਰਫਲਾਈ ਕਹਿੰਦੇ ਆ। ਇਸ ਦੇ ਤੁਸੀਂ 5 ਸੈੱਟ ਲਾਉਣੇ ਆ। ਹੁਣ ਸੈਕਿੰਡ ਐਕਸਰਸਾਈਜ਼ ਤੁਹਾਨੂੰ ਕਰਕੇ ਦਿਖਾਵਾਂਗੇ। ਉਸ ਦੇ ਲਈ ਤੁਸੀਂ ਇੱਕ ਬੈੱਡ ਤੇ ਲੇਟ ਜਾਣਾ ਹੈ। ਵੈਰੀਕੋਜ਼ ਵੇਨਸ ਨੂੰ ਕਸਰਤਾਂ ਨਾਲ ਠੀਕ ਕੀਤਾ ਜਾ ਸਕਦਾ ਹੈ, ਇਸ ਕਰਕੇ ਕਸਰਤਾਂ ਬਹੁਤ ਜ਼ਰੂਰੀ ਨੇ। ਆਪਾਂ ਕਸਰਤਾਂ ਨਾਲ ਵੈਰੀਕੋਜ਼ ਵੇਨ, ਸਪਾਈਡਰ ਵੇਨ ਸਾਰਿਆਂ ਨੂੰ ਠੀਕ ਕਰ ਸਕਦੇ ਹਾਂ, ਘਬਰਾਉਣ ਦੀ ਲੋੜ ਨਹੀਂ ਹੈ। ਸੋ ਨੰਬਰ 1 ਐਕਸਰਸਾਈਜ਼ ਕੀ ਹੈ? ਤੁਸੀਂ ਇਦਾਂ ਲੇਟ ਜਾਣਾ ਹੈ ਔਰ ਤੁਸੀਂ ਇੱਕ ਜਿਹੜਾ ਆਪਣਾ ਇਦਾਂ ਦਾ ਤੁਹਾਨੂੰ ਕੱਪੜਾ ਜਾਂ ਤੁਸੀਂ ਕਹਿ ਲਓ ਵੀ ਇੱਕ ਥੈਰਾ ਬੈਂਡ ਕੁਝ ਵੀ ਤੁਹਾਡੇ ਕੋਲ ਹੋਵੇ, ਇਸ ਨੂੰ ਤੁਸੀਂ ਪੈਰ ਦੇ ਵਿੱਚ ਪਾ ਲੈਣਾ ਇਦਾਂ ਪੰਜੇ ਤੇ ਔਰ ਇਦਾਂ ਆਪਾਂ ਲੱਤ ਨੂੰ ਉੱਪਰ ਚੱਕ ਦੇਣਾ ਹੈ ਜਿੱਥੇ ਤੱਕ ਵੱਧ ਤੋਂ ਵੱਧ ਚੱਕ ਸਕਦੇ ਹੋ। ਔਰ ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ। 2 3 4 5 6 7 8 9 10, then relax. ਜਿੰਨੀ ਲੱਤ ਸਿੱਧੀ ਜਾਏਗੀ ਉਨਾ ਹੀ ਚੰਗਾ ਹੈ। ਅਗਰ ਤੁਸੀਂ ਗੋਡਾ ਮੋੜ ਕੇ ਕਰੋਗੇ ਇਦਾਂ ਕਰਕੇ, ਉਹ ਰੋਂਗ ਹੈ। ਬਿਲਕੁਲ ਗੋਡਾ ਸਿੱਧਾ, ਚਾਹੇ ਇੱਥੇ ਤੱਕ ਰੱਖਿਆ ਜਾਵੇ, ਜਿੱਥੇ ਤੱਕ ਤੁਹਾਡੇ ਤੋਂ ਰੱਖਿਆ ਜਾ ਸਕਦਾ, ਤੁਸੀਂ ਵੱਧ ਤੋਂ ਵੱਧ ਇਹਨੂੰ ਸਿੱਧਾ ਕਰਨ ਦੀ ਕੋਸ਼ਿਸ਼। ਔਰ ਇੱਥੇ ਤੁਸੀਂ 10 ਗਿਣਨੇ ਆ। 1 2 3 4 5 6 7 8 9 10, then relax. ਫਿਰ ਉੱਪਰ ਚੱਕ ਦਾਂਗੇ, ਫਿਰ ਤੇ 10 ਗਿਣਾਂਗੇ। 1 2 3 4 5 6 7 8 9 10, then relax. ਫਿਰ ਉੱਪਰ ਚੱਕ ਦਾਂਗੇ, ਫਿਰ ਤੇ 10 ਗਿਣਾਂਗੇ। 1 2 3 4 5 6 7 8 9 10, then relax. ਇਹ ਤੁਸੀਂ 10 ਵਾਰੀ ਇੱਧਰ, 10 ਵਾਰੀ ਇੱਧਰ, ਦੋਨੇ ਪਾਸੇ ਕਰਨਾ। ਇਹ ਹੋ ਗਈ ਤੁਹਾਡੀ ਕਸਰਤ ਨੰਬਰ 2, SLR with TheraBand। ਹੁਣ ਜਿਹੜੀ ਤੀਸਰੀ ਕਸਰਤ ਆ, ਚਾਹੇ ਤੁਹਾਡੇ ਵੈਰੀਕੋਜ਼ ਵੇਨ ਇੱਕ ਪਾਸੇ ਹੋਵੇ, ਚਾਹੇ ਦੋਨੋਂ ਪਾਸੇ ਹੋਣ, ਪਰ ਤੁਸੀਂ ਇਹ ਕਸਰਤਾਂ ਆਪਣੇ ਦੋਨੋਂ ਸਾਈਡ ਹੀ ਕਰਨੀਆਂ ਨੇ। ਹੁਣ ਜਿਹੜੀ ਤੀਜੀ ਕਸਰਤ ਕਰਨ ਲੱਗੇ ਆ, ਇਸ ਦੇ ਵਿੱਚ ਕੀ ਹੈ, ਆਪਾਂ SLR ਵੀ ਕਰ ਦਾਂਗੇ ਔਰ ਇੱਥੇ ਆਪਾਂ ਐਂਕਲ ਟੋ ਪੰਪ ਕਰਾਂਗੇ। 1, ਫਿਰ 2, ਯਾਨੀ ਕਿ ਪੈਰ ਅੰਦਰ ਪੈਰ ਬਾਹਰ, 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10, ਫਿਰ 11, ਫਿਰ 12, then relax. 12 ਕਰਕੇ ਆਰਾਮ। ਇਸ ਦੇ ਤੁਸੀਂ 5 ਸੈੱਟ ਲਾਉਣੇ ਆ। ਦੋਨੋਂ ਸਾਈਡ ਕਰਾਂਗੇ ਆਪਾਂ, 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10, then relax. ਦੋਨੋਂ ਸਾਈਡ ਕਰਨੀਆਂ ਹੈ ਔਰ ਇਸ ਦੇ ਤੁਸੀਂ 5 ਤੋਂ 6 ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਤੀਸਰੀ ਕਸਰਤ, ankle toe pump with SLR। ਹੁਣ ਜਿਹੜੀ ਉਸ ਤੋਂ ਅਗਲੀ ਕਸਰਤ ਆ, ਉਹ ਬੜੀ ਵਧੀਆ ਕਸਰਤ ਆ। ਉਸ ਦੇ ਲਈ ਤੁਹਾਨੂੰ ਕੀ ਚਾਹੀਦਾ? ਇੱਕ ਸਰਾਣਾ ਚਾਹੀਦਾ। ਸਰਾਣਾ ਤੁਸੀਂ ਆਪਣੇ ਹਿੱਪ ਦੇ ਨੀਚੇ ਰੱਖ ਲੈਣਾ ਇਸ ਜਗ੍ਹਾ ਤੇ, ਔਰ ਜਿਹੜਾ ਤੁਹਾਡੇ ਕੋਲੇ ਬੈਂਡ ਹੈ ਜਾਂ ਤੁਹਾਡੇ ਕੋਲ ਕੱਪੜਾ ਇਦਾਂ ਦਾ ਕੋਈ ਵੀ ਪਰਨਾ ਜਾਂ ਦੁਪੱਟਾ ਆਪਾਂ ਲੈ ਸਕਦੇ ਹਾਂ, ਔਰ ਤੁਸੀਂ ਦੋਨੋਂ ਲੱਤਾਂ ਉੱਪਰ ਚੱਕ ਦੇਣੀਆਂ ਨੇ ਔਰ ਇੱਥੇ ਤੁਸੀਂ ਹੋਲਡ ਕਰਨਾ for 10 second. 1, 2, 3, 4, 5, 6, 7, 8, 9, 10, then relax. ਫਿਰ ਉੱਪਰ ਚੱਕ ਦਾਂਗੇ ਔਰ ਫਿਰ ਇੱਥੇ ਹੋਲਡ ਕਰਾਂਗੇ 10 ਸੈਕਿੰਡ ਲਈ। 1, 2, 3, 4, 5, 6, 7, 8, 9, 10, then relax. ਫਿਰ ਉੱਪਰ ਚੱਕ ਦਾਂਗੇ 10 ਸੈਕਿੰਡ ਲਈ। 1, 2, 3, 4, 5, 6, 7, 8, 9, 10, then relax. ਇਸ ਦੇ ਵੀ ਤੁਸੀਂ 10 ਸੈੱਟ ਲਾਉਣੇ ਆ। ਇਹ ਹੋਗੀ ਤੁਹਾਡੀ ਬਾਈਲੇਟਰਲ SLR with TheraBand, ਔਰ ਇਸ ਦੇ ਨੀਚੇ ਤੁਸੀਂ ਪਿੱਲੋ ਜ਼ਰੂਰ ਰੱਖਣਾ ਤਾਂ ਕਿ ਤੁਸੀਂ ਆਰਾਮ ਨਾਲ ਕਰ ਸਕੋਗੇ, ਤੁਹਾਡੇ ਜੋ ਹੈਮਸਟ੍ਰਿੰਗ ਮਸਲ ਨੇ ਇਹਨਾਂ ਤੇ ਜ਼ਿਆਦਾ ਖਿੱਚ ਨਹੀਂ ਪਏਗੀ। ਹੁਣ ਜਿਹੜੀ ਉਸ ਤੋਂ ਅਗਲੀ ਕਸਰਤ ਆਪਾਂ ਤੁਹਾਨੂੰ ਕਰਕੇ ਦਿਖਾਉਣ ਲੱਗੇ ਆ, ਉਹ ਬਹੁਤ ਹੀ ਮੇਰੀ ਫੇਵਰੇਟ ਐਕਸਰਸਾਈਜ਼ ਹੈ। ਉਸ ਦੇ ਲਈ ਪੋਜੀਸ਼ਨ ਦੇਖੋ ਕੀ ਕਰਾਂਗੇ ਆਪਾਂ, ਉਲਟੇ ਲੇਟ ਜਾਣਾ ਇਦਾਂ ਕਰਕੇ, ਜਿਹੜਾ ਆਪਣਾ ਖੱਬਾ ਹੱਥ ਹੈ ਉਹ ਆਏਗਾ ਇਦਾਂ, ਰਾਈਟ, ਕੂਹਣੀ ਮੋੜੀ ਹੋਈ ਹੈ, ਹੱਥ ਇਦਾਂ ਆ ਗਿਆ, ਔਰ ਆਪਾਂ ਸੱਜੇ ਹੱਥ ਦੀ ਮਦਦ ਨਾਲ ਆਪਣੇ ਪੰਜੇ ਨੂੰ ਇਦਾਂ ਖਿੱਚ ਕੇ ਆਪਾਂ ਨਾਲ ਲਾ ਦੇਣਾ ਔਰ ਸਾਹਮਣੇ ਦੇਖਾਂਗੇ ਇਦਾਂ ਕਰਕੇ, ਔਰ ਤੁਹਾਡੇ ਪੱਟ ਤੇ ਔਰ ਇੱਥੇ ਟਿਬੀਆਲਿਸ ਇੰਟੀਰੀਅਰ ਜਿਹੜਾ ਮਸਲਾ ਪੂਰੀ ਖਿੱਚ ਪਏਗੀ ਔਰ ਇੱਥੇ ਤੁਸੀਂ ਹੋਲਡ ਕਰਨਾ 10 ਸੈਕਿੰਡ। ਸਾਹਮਣੇ ਦੇਖਾਂਗੇ 1 2 3 4 5 6 7 8 9 10, then relax. ਦੁਬਾਰਾ ਦੇਖੋ ਧਿਆਨ ਨਾਲ, ਇਸ ਹੱਥ ਨਾਲ ਪੰਜੇ ਦੀਆਂ ਉਂਗਲਾਂ ਫੜ ਲੈਣੀਆਂ ਨੇ ਔਰ ਇਹਨੂੰ ਦੱਬ ਦੇਣਾ, ਜ਼ੋਰ ਦੀ ਥੱਲੇ ਦੱਬ ਦੇਣਾ ਜਿੰਨਾ ਦੱਬ ਸਕਦੇ ਹਾਂ। ਸਾਹਮਣੇ ਦੇਖਾਂਗੇ 10 ਸੈਕਿੰਡ ਹੋਲਡ, 1 2 3 4 5 6 7 8 9 10, then relax. ਇਦਾਂ ਹੀ ਹੁਣ ਦੂਸਰੇ ਪਾਸੇ ਦੇਖੋ, ਸੱਜੀ ਬਾਂਹ ਆਪਾਂ ਕੂਹਣੀ ਮੋੜੀ ਜਿਹੜੀ ਕੂਹਣੀ ਆ ਮੋਢੇ ਦੇ ਥੱਲੇ, ਹੱਥ ਸਿੱਧਾ, ਖੱਬੇ ਹੱਥ ਦੀ ਮਦਦ ਨਾਲ ਖੱਬਾ ਪੰਜਾ ਆਪਾਂ ਨਾਲ ਲਾ ਦੇਣਾ ਔਰ ਸਾਹਮਣੇ ਦੇਖਣਾ। ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ। 1 2 3 4 5 6 7 8 9 10, then relax. ਇਸ ਐਕਸਰਸਾਈਜ਼ ਦੇ ਵਿੱਚ ਸਭ ਤੋਂ ਵੱਧ ਸਵਾਲ ਪੁੱਛਿਆ ਜਾਂਦਾ ਵੀ ਹੱਥ ਆ ਜਿਹੜਾ ਉਹ ਇਦਾਂ ਚਾਹੀਦਾ ਜਾਂ ਇੱਦਾਂ ਚਾਹੀਦਾ। ਹੱਥ ਨਹੀਂ ਮੈਟਰ ਕਰਦਾ, ਆਪਾਂ ਤਾਂ ਕੁਆਡਰੀਸੈਪ ਮਸਲ ਔਰ ਟਿਬੀਅਲਿਸ ਮਸਲ ਨੂੰ ਸਟ੍ਰੈਚ ਕਰਨਾ ਹੈ ਤਾਂ ਕਿ ਉੱਥੇ ਜੋ ਖੂਨ ਦਾ ਸੰਚਾਰ ਹੈ ਉਹ ਵੱਧ ਜਾਵੇ। ਇਹ ਕਸਰਤ ਨਾਲ ਹੀ ਵਧਣਾ, ਸੋ ਹੱਥਾਂ ਦੀ ਤੁਸੀਂ ਸਟ੍ਰੈਸ ਨਹੀਂ ਲੈਣੀ। ਇਸ ਨੂੰ ਤੁਸੀਂ 5 ਵਾਰੀ ਕੋਸ਼ਿਸ਼ ਕਰਨੀ ਇੱਧਰ ਕਰਨ ਦੀ, 5 ਵਾਰੀ ਇੱਧਰ। ਔਰ ਅਗਰ ਤੁਹਾਡੇ ਤੋਂ ਪੰਜਾ ਨਹੀਂ ਫੜਿਆ ਜਾਏਗਾ ਤਾਂ ਤੁਸੀਂ ਕੀ ਕਰ ਸਕਦੇ ਹੋ, ਤੁਸੀਂ ਆਪਣਾ ਜੋ ਇਹ ਹੈ ਨਾ ਆਪਣਾ ਤੁਹਾਡੇ ਕੋਲ ਦੁਪੱਟਾ ਹੋਏਗਾ, ਤੁਸੀਂ ਉਹ ਇੱਥੇ ਪਾ ਲੈਣਾ, ਇਦਾਂ ਕਰਕੇ ਆਪਾਂ ਇਸ ਨੂੰ ਖਿੱਚ ਸਕਦੇ ਹਾਂ। ਇਹ ਵੀ ਸੇਮ ਹੀ ਹੋ ਗਿਆ। ਅਗਰ ਤੁਹਾਡਾ ਹੱਥ ਨਹੀਂ ਪਹੁੰਚੇਗਾ, ਮੈਕਸਿਮਮ 50% ਲੋਕਾਂ ਦਾ ਹੱਥ ਨਹੀਂ ਪਹੁੰਚਦਾ, ਤਾਂ ਉਹਦਾ ਅਲਟਰਨੇਟ ਮੈਥਡ ਥੈਰਾਬੈਂਡ ਨਾਲ ਆਪਾਂ ਇਦਾਂ ਜਾਂ ਕੱਪੜੇ ਨਾਲ ਫੜ ਕੇ ਖਿੱਚ ਸਕਦੇ ਹਾਂ। ਹੁਣ ਜਿਹੜੀ ਉਸ ਤੋਂ ਅਗਲੀ ਕਸਰਤ ਹੈ ਉਹ ਬੜੀ ਵਧੀਆ ਕਸਰਤ ਹੈ। ਉਹ ਕੀ ਹੈ ਵੀ ਆਪਾਂ ਜਿਹੜੀ ਇਹ ਵਾਲੀ ਕਸਰਤ ਹੈ ਇਹ ਤੁਸੀਂ ਧਿਆਨ ਨਾਲ ਕਰਨੀ ਹੈ। ਤੁਸੀਂ ਦੀਵਾਰ ਦੇ ਨਾਲ ਦੋਨੋਂ ਲੱਤਾਂ ਤਾਂਹ ਲਾ ਦੇਣੀਆਂ ਨੇ ਇਦਾਂ ਕਰਕੇ ਔਰ ਬਿਲਕੁਲ ਰਿਲੈਕਸ ਹੋ ਕੇ ਲੇਟ ਜਾਣਾ ਔਰ ਇਦਾਂ ਤੁਸੀਂ 3 ਤੋਂ 4 ਮਿੰਟ ਰੱਖਣ ਦੀ ਕੋਸ਼ਿਸ਼ ਕਰਨੀ। ਦੋਨੋਂ ਤੁਸੀਂ ਜਿਹੜੀਆਂ ਲੱਤਾਂ ਨੇ ਦੀਵਾਰ ਦੇ ਨਾਲ ਇਦਾਂ ਲਾ ਦੇਣੀਆਂ ਨੇ। ਔਰ ਅਗਰ ਤੁਹਾਡੀਆਂ ਲੱਤਾਂ ਥੱਕ ਜਾਣ ਤਾਂ ਤੁਸੀਂ ਲੱਤਾਂ ਥੱਲੇ ਲੈ ਆਉਣੀਆਂ ਨੇ ਔਰ ਫਿਰ ਲੱਤਾਂ ਉੱਪਰ ਲੈ ਜਾਣੀਆਂ ਨੇ, ਯਾਨੀ ਕਿ 4 ਤੋਂ 5 ਮਿੰਟ ਤੁਸੀਂ ਲੱਤਾਂ ਉੱਪਰ ਰੱਖਣੀਆਂ ਰੱਖਣੀਆਂ ਨੇ। ਔਰ ਅਗਰ ਰੱਖੇ ਰੱਖੇ ਤੁਸੀਂ ਆਪਣੇ ਪੈਰਾਂ ਨੂੰ ਐਦਾਂ ਐਦਾਂ, ਮੈਂ ਕਹੂੰਗਾ ਵੀ ਕੈਮਰਾਮੈਨ ਨੂੰ ਪੈਰ ਦਿਖਾਏ ਜਾਣ ਵੀ ਐਦਾਂ ਐਦਾਂ ਅਗਰ ਤੁਸੀਂ ਐਂਕਲ ਟੋ ਪੰਪਸ ਕਰੋਗੇ ਤਾਂ ਜਿਹੜਾ ਤੁਹਾਡਾ ਖੂਨ ਦਾ ਸੰਚਾਰ ਹੈ ਰੁਕਿਆ ਹੋਇਆ, ਵੈਰੀਕੋਜ਼ ਵੇਨਸ ਨੇ ਰੋਕਿਆ ਹੋਇਆ ਹੈ, ਉਹ ਇੱਕਦਮ ਥੱਲੇ ਨੂੰ ਆਏਗਾ ਔਰ ਤੁਹਾਡੀਆਂ ਜਿਹੜੀਆਂ ਵੈਰੀਕੋਜ਼ ਵੇਨਸ ਨੇ ਜਾਂ ਸਪਾਈਡਰ ਵੇਨਸ ਨੇ ਬਹੁਤ ਜਲਦੀ ਉਸ ਦੇ ਵਿੱਚੋਂ ਜਿਹੜਾ ਰੁਕਿਆ ਹੋਇਆ ਖੂਨ ਹੈ ਉਹ ਵਾਪਸ ਆਉਣਾ ਸ਼ੁਰੂ ਹੋ ਜਾਏਗਾ ਔਰ ਖੂਨ ਦਾ ਸੰਚਾਰ ਬਹੁਤ ਜਲਦੀ ਚੱਲ ਪਏਗਾ। ਸੋ ਇਹ ਸਨ ਆਸਾਨ ਕਸਰਤਾਂ ਜਿਹੜੀਆਂ ਤੁਸੀਂ ਵੈਰੀਕੋਜ਼ ਵੇਨਸ ਦੇ ਦੌਰਾਨ ਕਰਨੀਆਂ ਨੇ। ਹੁਣ ਜਿਹੜੀਆਂ ਆਪਾਂ ਗੱਲ ਕਰਨ ਲੱਗੇ ਹਾਂ, ਸਭ ਤੋਂ ਜ਼ਰੂਰੀ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ, ਸਭ ਤੋਂ ਵੱਧ ਜਿਹੜੀ ਵਧੀਆ ਗੱਲ ਹੈ ਉਹ ਹੈ ਤੁਸੀਂ ਰਾਤ ਨੂੰ ਸੌਣ ਵੇਲੇ ਸਿਰਹਾਣੇ ਰੱਖ ਲਓ ਦੋ ਜਾਂ ਗਦੈਲਾ ਰੱਖ ਲਓ, ਉਸ ਦੇ ਉੱਪਰ ਇਦਾਂ ਲੱਤ ਰੱਖ ਕੇ ਤੁਸੀਂ ਸੌਂ ਜਾਣਾ ਹੈ ਔਰ ਇਦਾਂ ਤੁਸੀਂ ਰਾਤ ਨੂੰ ਇਦਾਂ ਹੀ ਸੌਣਾ ਹੈ। ਹੁਣ ਦੂਸਰੀ ਗੱਲ, ਜਦੋਂ ਵੈਰੀਕੋਜ਼ ਵੇਨਸ ਹੋ ਜਾਵੇ ਕਿਤੇ ਵੀ ਹੀਲ ਨਹੀਂ ਪਾਉਣੀ, ਤੁਸੀਂ ਹਮੇਸ਼ਾ ਫਲੈਟ ਜੁੱਤੀ ਹੀ ਪਾਉਣੀ ਹੈ, ਫਲੈਟ ਚੱਪਲ ਪਾਉਣੀ ਹੈ, ਉਸ ਨਾਲ ਵੈਰੀਕੋਜ਼ ਵੇਨਸ ਤੇ ਵੀ ਬਹੁਤ ਜ਼ਿਆਦਾ ਅਸਰ ਪੈਂਦਾ ਹੈ, ਕਿਰਪਾ ਕਰਕੇ ਹੀਲ ਨਾ ਪਾਇਓ। ਤੀਸਰੀ ਗੱਲ, ਸਭ ਤੋਂ ਵੱਧ ਪੋਟਾਸ਼ੀਅਮ ਵਾਲਾ ਫੂਡ ਖਾਣਾ ਹੈ, ਜਿਵੇਂ ਕਿ ਨਮਕ ਨੂੰ ਵੀ ਜ਼ਿਆਦਾ ਮਾਤਰਾ 'ਚ ਨਹੀਂ ਖਾਣਾ, ਤੁਸੀਂ ਕੇਲਾ ਖਾ ਸਕਦੇ ਹੋ, ਸੰਤਰਾ ਖਾ ਸਕਦੇ ਹੋ, ਇਹ ਚੀਜ਼ਾਂ ਦਾ ਤੁਸੀਂ ਧਿਆਨ ਰੱਖਣਾ ਹੈ। ਔਰ ਇੱਕ ਤੁਸੀਂ ਸਟਾਕਿੰਗਸ ਵੀ ਪਾ ਸਕਦੇ ਹੋ, ਜਰਾਬਾਂ ਆਉਂਦੀਆਂ ਨੇ, ਵੱਡੀਆਂ ਵੱਡੀਆਂ ਜਰਾਬਾਂ ਟਾਈਟ ਹੁੰਦੀਆਂ ਨੇ, ਉਸ ਨੂੰ ਤੁਸੀਂ ਪਾ ਲੈਣਾ ਹੈ ਔਰ ਜਰਾਬਾਂ ਪਾ ਕੇ ਤੁਸੀਂ ਆਪਦਾ ਰਾਤ ਨੂੰ ਸੌਂ ਜਾਣਾ ਹੈ, ਸਵੇਰੇ ਤੁਸੀਂ ਉਹ ਉਤਾਰ ਦੇਣੀਆਂ ਨੇ।
ਔਰ ਤੁਸੀਂ ਅਗਰ ਬੈਠ ਕੇ ਕੰਮ ਕਰਦੇ ਹੋ, ਘੰਟੇ ਤੋਂ ਵੱਧ ਤੁਸੀਂ ਨਹੀਂ ਬੈਠਣਾ, ਘੰਟੇ ਬਾਅਦ ਉੱਠੋ ਔਰ ਤੁਸੀਂ ਐਂਕਲ ਟੋ ਪੰਪਸ ਕਰ ਲਓ ਬੈਠੇ ਬੈਠੇ, ਜਾਂ ਫਿਰ ਗੇੜਾ ਕੱਢ ਕੇ ਆ ਕੇ ਫਿਰ ਬੈਠ ਜਾਓ। ਔਰ ਇਸ ਦੇ ਨਾਲ ਤੁਸੀਂ ਤੰਗ ਕੱਪੜੇ ਬਿਲਕੁਲ ਨਹੀਂ ਪਾਉਣੇ। ਜੀਨ ਜਿਵੇਂ ਆਪਾਂ ਪਾਉਂਦੇ ਹਾਂ ਟਾਈਟ, ਅੱਜ ਕੱਲ੍ਹ ਜੀਨਾਂ ਪਾਉਂਦੇ ਹਾਂ, ਟਾਈਟ ਪਜਾਮੀਆਂ ਪਾਉਂਦੇ ਹਾਂ, ਉਹ ਨਹੀਂ ਪਾਉਣੀਆਂ, ਉਹ ਵੈਰੀਕੋਜ਼ ਵੇਨ ਦਾ ਹੋਰ ਗਲਾ ਘੁੱਟ ਦਿੰਦੀਆਂ ਨੇ। ਸੋ ਇਹ ਸਨ ਗੱਲਾਂ ਜਿਨ੍ਹਾਂ ਦਾ ਤੁਸੀਂ ਧਿਆਨ ਰੱਖਣਾ ਹੈ। ਲਾਸਟ ਦੇ ਵਿੱਚ ਅਗਰ ਤੁਸੀਂ ਇਸ ਦੀ ਮਾਲਿਸ਼ ਜਾਂ ਮਸਾਜ ਕਰਨਾ ਚਾਹੁੰਦੇ ਹੋ, ਕੋਕੋਨਟ ਤੇਲ ਜਿਹੜਾ ਖੋਪਾ ਹੁੰਦਾ, ਖੋਪੇ ਦੇ ਤੇਲ ਨੂੰ ਗਰਮ ਕਰੋ, ਵਿੱਚ ਇੱਕ ਕਪੂਰ ਪਾਓ ਔਰ ਉਸ ਦੀ ਤੁਸੀਂ ਮਾਲਿਸ਼ ਗਰਮ-ਗਰਮ ਤੇਲ ਦੀ 5 ਤੋਂ 6 ਮਿੰਟ ਜ਼ਰੂਰ ਕਰੋ ਰਾਤ ਨੂੰ ਸੌਣ ਵੇਲੇ, ਉਹ ਵੀ ਤੁਹਾਡੇ ਲਈ ਬਹੁਤ ਜ਼ਿਆਦਾ ਲਾਭਦਾਇਕ ਹੈ। ਸੋ ਇਹ ਸਨ ਗੱਲਾਂ ਵੈਰੀਕੋਜ਼ ਵੇਨਸ ਬਾਰੇ। ਉਮੀਦ ਕਰਦਾ ਤੁਹਾਨੂੰ ਅੱਜ ਦੀ ਵੀਡੀਓ ਬਹੁਤ ਵਧੀਆ, ਬਹੁਤ ਚੰਗੀ ਲੱਗੀ ਹੋਵੇਗੀ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਓਨਾ ਟਾਈਮ ਤੁਸੀਂ ਸਾਰੇ ਜਾਣੇ ਆਪਣਾ ਧਿਆਨ ਰੱਖਿਓ ਔਰ ਇਮਾਨਦਾਰੀ ਨਾਲ ਇਹ ਕਸਰਤਾਂ ਕਰਿਓ, ਜਿਸ ਦਾ ਤੁਹਾਨੂੰ ਰਿਜ਼ਲਟ ਤੁਹਾਡੇ ਸਾਹਮਣੇ ਮਿਲੇਗਾ। ਔਰ ਅਗਰ ਤੁਸੀਂ ਸਾਡੀ ਵੀਡੀਓ ਦੇਖ ਕੇ ਕਸਰਤਾਂ ਕਰਨੀਆਂ ਸ਼ੁਰੂ ਕਰਤੀਆਂ ਨੇ ਤਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਦੱਸਿਓ, 10 ਤੋਂ 15 ਦਿਨਾਂ ਬਾਅਦ ਇਸ ਦਾ ਕੀ ਰਿਜ਼ਲਟ ਆਇਆ ਉਹ ਵੀ ਸਾਨੂੰ ਜ਼ਰੂਰ ਦੱਸਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ। ਸਤਿ ਸ਼੍ਰੀ ਅਕਾਲ ਜੀ।